ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖ ਲਓ। ਤੜਕੇ ਉੱਠ ਕੇ ਆ ਚਾਰ ਜਣੇ ਨੇ, ਇੱਕ ਤਾਂ ਸੁਖਬੀਰ ਬਾਦਲ, ਕਿ ਹੱਸਣ ਦੀ ਕਿਹੜੀ ਗੱਲ ਹੈ ਜੀ, ਹਜੇ ਤਾਂ ਨਾਂ ਹੀ ਲਿਆ ਯਾਰ ਮੈਂ, ਲੈ ਫੇਰ ਹੱਸ ਪਏ। ਸੁਖਬੀਰ ਬਾਦਲ ਦਾ ਨਾਂ ਹੀ ਲਿਆ ਹਜੇ ਤਾਂ, ਕੰਮ ਤਾਂ ਨਹੀਂ ਦੱਸਿਆ ਤਾਂ ਕੋਈ ਹਜੇ ਮੈਂ। ਇੱਕ ਉਹ ਬਾਜਵਾ, ਇੱਕ ਉਹ ਪਤਾ ਨਹੀਂ ਉਹ ਵੜਿੰਗ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ। ਸਭ ਤੋਂ ਪਹਿਲਾਂ ਮੈਨੂੰ ਗਾਲਾਂ, ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਕਾਰਨ ਕੀ ਇਹਦਾ? ਮੈਂ ਥੋੜ੍ਹਾ ਜਿਹਾ ਸੋਚਿਆ ਕਾਰਨ ਕੀ ਇਹਦਾ। ਕੋਈ ਗੱਲ ਨਹੀਂ, ਆਲੋਚਨਾ ਕਰ ਲੈਣ, ਕੋਈ ਗੱਲ ਨਹੀਂ, ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਆ? ਕਾਰਨ ਦਾ ਇਹ ਹੈ ਜੀ, ਅਸਲ 'ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ, ਜਿਹਨੇ 10ਵੀਂ ਸਾਈਕਲ ਤੇ ਚੜ੍ਹ ਕੇ ਕੀਤੀ ਹੋਵੇ, ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ, ਆਮ ਘਰਾਂ ਦਾ ਇੱਕ ਜਵਾਕ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ? ਆਹ ਦੁੱਖ ਉਹਨਾਂ ਨੂੰ ਬਸ, ਹੋਰ ਕੋਈ ਦੁੱਖ ਨਹੀਂ ਹੈਗਾ ਵੀ ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਇਹ ਕਿਵੇਂ ਆ ਗਏ? ਹਰਭਜਨ ਸਿੰਘ ਜੀ ਈਟੀਓ ਸਾਹਿਬ ਬੈਠੇ, ਬਿਜਲੀ ਤੇ PWD ਦੋ ਵੱਡੇ ਮਹਿਕਮਿਆਂ ਦੇ ਮੰਤਰੀ ਨੇ। ਪਿਤਾ ਜੀ ਕੀ ਕਰਦੇ ਸੀ ਪਤਾ? ਵਿਆਹਾਂ ਦੇ ਵਿੱਚ ਜਿਹੜੇ ਬੈਂਡ ਹੁੰਦੇ ਨੇ, ਉਹ ਬੈਂਡ ਮਾਸਟਰ ਸੀ। ਬੈਂਡ ਮਾਸਟਰ ਦਾ ਮੁੰਡਾ ਹੁਣ ਪੰਜਾਬ ਦਾ ਮੰਤਰੀ ਬਣ ਗਿਆ। ਮੰਤਰੀ ਬਣ ਗਿਆ ਤੇ ਫਿਰ ਇਹ ਕਿਵੇਂ ਬਰਦਾਸ਼ਤ ਕਰਨਗੇ? ਫਿਰ ਉਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ। ਅਕਾਲੀ ਦਲ ਨੇ ਉਹ ਚਲਾ ਲਈ ਹੁਣ ਯਾਤਰਾ ਕਿਹੜੀ, ਪਰਿਵਾਰ ਬਚਾਓ ਯਾਤਰਾ। ਪੰਜਾਬ ਤਾਂ ਹੀ ਨਹੀਂ ਉਹ 'ਚ, ਮਸਾਂ ਤਾਂ ਬਚਾਇਆ ਪੰਜਾਬ ਉਹਨਾਂ ਤੋਂ। ਪਰਿਵਾਰ ਬਚਾਓ ਯਾਤਰਾ ਕਰ ਲਈ। ਕੋਈ ਕਿਤੇ ਗਾਲਾਂ ਕੱਢੀ ਜਾਂਦਾ ਮੈਨੂੰ, ਕੋਈ ਕਿਤੇ। ਮੈਨੂੰ ਕੋਈ ਪਰਵਾਹ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਜੋ ਮਰਜ਼ੀ ਕਰੋ। ਇਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ ਜੀ। ਆਹ ਨੌਕਰੀਆਂ ਬਾਰੇ ਨਹੀਂ ਬੋਲਦੇ, ਕਦੇ ਵੀ ਨਹੀਂ ਬੋਲਦੇ। ਮੈਂ 150 ਆਮ ਆਦਮੀ ਕਲੀਨਿਕ ਹੋਰ ਹੋ ਜਾਊਗਾ, 800 ਆਮ ਆਦਮੀ ਕਲੀਨਿਕ ਹੋ ਜਾਊਗਾ, ਕਰੋੜ ਤੋਂ ਵੱਧ ਬੰਦਾ ਉੱਥੋਂ ਦਵਾਈ ਲੈ ਕੇ ਠੀਕ ਹੋ ਗਿਆ, ਇਹਦੇ ਬਾਰੇ ਕਦੇ ਨਹੀਂ ਬੋਲਦੇ। ਪ੍ਰਾਈਵੇਟ ਥਰਮਲ ਪਲਾਂਟ 1080 ਕਰੋੜ ਦਾ ਗੋਇੰਦਵਾਲ ਸਾਹਿਬ ਵਾਲਾ, ਉਹ ਖਰੀਦ ਲਿਆ, ਨਹੀਂ ਬੋਲਦੇ। ਪੰਜਾਬ ਦੇ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ, ਪ੍ਰਾਈਵੇਟ ਚੋਂ ਹਟਾ ਹਟਾ ਕੇ ਮਾਪੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਾਖਲ ਕਰਾ ਰਹੇ, ਕਦੇ ਨਹੀਂ ਬੋਲਦੇ। ਤੀਰਥ ਯਾਤਰਾ ਸ਼ੁਰੂ ਕੀਤੀ, ਸਾਰੇ ਬਜ਼ੁਰਗਾਂ ਨੂੰ ਅਲੱਗ-ਅਲੱਗ ਤੀਰਥ ਸਥਾਨਾਂ ਤੇ ਲੈ ਕੇ ਜਾਂਦੇ ਆ, ਨਹੀਂ ਬੋਲਦੇ।
ਬਿਜਲੀ 90% ਬਿੱਲ ਮਾਫ ਹੋ ਗਏ, ਕਦੇ ਨਹੀਂ ਬੋਲਦੇ। ਕੱਸੀਆਂ ਨਹਿਰਾਂ ਜਿਹੜੀਆਂ ਪਹਿਲਾਂ ਬੰਦ ਪਈਆਂ ਸੀ, ਪਿੰਡਾਂ 'ਚ ਪਾਣੀ ਜਾਣ ਲੱਗ ਗਿਆ ਨਹਿਰਾਂ ਦਾ 40-40 ਸਾਲ ਬਾਅਦ, 35-35 ਸਾਲ ਬਾਅਦ, ਕਦੇ ਨਹੀਂ ਬੋਲਦੇ। ਬਸ ਉਹੀ ਬਸ ਭਗਵੰਤ ਮਾਨ ਅਸਤੀਫਾ ਦੇਵੇ ਹੁਣ। ਉਹ ਮੇਰਾ ਇੱਕ ਦੋਸਤ ਹੈ, ਕਹਿੰਦਾ ਹੁਣ ਭਗਵੰਤ ਮਾਨ ਨੂੰ ਲਾਹ ਦਾਂਗੇ। ਉਹਨੂੰ ਕੋਈ ਬੰਦਾ ਕਹਿੰਦਾ ਭਗਵੰਤ ਮਾਨ ਨੂੰ ਲਾਹ ਦਾਂਗੇ, ਉਹ ਕਹਿੰਦਾ ਜਾਲਾ ਇਹ ਵੀ ਐਂ ਲਹਿ ਜੂ, ਲਾਹ ਦਾਂਗੇ। ਵੀ ਲੋਕਾਂ ਨੇ ਬਿਠਾਏ ਆ, ਤੁਸੀਂ ਲੋਕਾਂ ਕੋਲ ਜਾਓ, ਲੋਕ ਲਾਹ ਦੇਣੇ, ਲੋਕ ਲਾਹ ਸਕਦੇ ਨੇ, ਤੁਸੀਂ ਕਿਵੇਂ ਲਾਹ ਦੋਗੇ? ਸੋ ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਲੱਗੇ ਰਹਿੰਦੇ ਆ। ਕੋਚ ਇੱਕ ਹੋਰ ਹੈ ਨਵਜੋਤ ਸਿੱਧੂ, ਹਾਏ ਰੱਬਾ, ਉਹ ਵਿਆਹਾਂ ਸ਼ਾਦੀਆਂ 'ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ। ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ, ਗਾਹਾਂ ਚਾੜ ਦਿੰਦੇ ਨੇ। ਕਈ ਵਾਰੀ ਸਾਲ ਡੂਢ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ। ਕਹਿੰਦੇ ਖੋਲੇ ਨਾ ਖੋਲੇ ਨਾ, ਭੂਆ ਦੀ ਕੁੜੀ ਦਾ ਵਿਆਹ 2 ਮਹੀਨੇ ਨੂੰ ਇੱਧਰ ਦੇ ਦਾਂਗੇ। ਕਾਂਗਰਸ ਦੀ ਮਾੜੀ ਕਿਸਮਤ, ਉਹਨਾਂ ਨੇ ਖੋਲ ਲਿਆ, ਹੁਣ ਨਾ ਤਾਂ ਸਮਾਇਆ ਜਾਂਦਾ ਨਾ ਲਿਫਾਫੇ 'ਚ ਵਾਪਸ ਪੈਂਦਾ। ਸਹੀ ਹੈ ਨਾ? ਉਹ ਲੱਗਿਆ ਰਹਿੰਦਾ ਮਿੱਤਰ ਪਿਆਰੇ ਮਿੱਤਰ ਪਿਆਰੇ, ਪਤਾ ਨਹੀਂ ਕੀ। ਵੀ ਤੂੰ ਬਿਜਲੀ ਮੰਤਰੀ ਵੀ ਬਣਨ ਤੋਂ ਹੀ ਨਾ ਕਰਤੀ ਸੀ, ਉਦੋਂ ਬਣ ਜਾਂਦਾ, ਉਦੋਂ ਮਾਫ ਕਰ ਦਿੰਦਾ ਬਿਜਲੀ। ਆਪ ਤਾਂ ਕੁਝ ਕਰਨਾ ਨਹੀਂ, ਕਿਸੇ ਨੂੰ ਕਰਨ ਨਹੀਂ ਦੇਣਾ, ਨੁਕਸ ਕੱਢਣੇ। ਇੱਕ ਬੰਦਾ ਸੀ ਬਹੁਤ ਨਗੋਚੀ ਸੀ, ਨੁਕਸ ਕੱਢਦਾ ਸੀ ਹਰ ਗੱਲ 'ਚ, ਨੈਗੇਟਿਵਿਟੀ, ਹਰ ਗੱਲ 'ਚ ਨੁਕਸ ਕੱਢਦਾ ਸੀ। ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਕੱਢਦਾ, ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਤੈਰਨ ਦੀ ਬਜਾਏ ਤੁਰਦਾ ਸੀ। ਕਹਿੰਦੇ ਲੈ ਇਹ 'ਚੋਂ ਨਹੀਂ ਕੱਢ ਸਕਦਾ ਨੁਕਸ। ਬੁਲਾ ਲਿਆ ਉਹਨੂੰ ਪਿੰਡ ਦੇ ਟੋਭੇ 'ਚ, ਕੁੱਤਾ ਇੱਧਰਲੇ ਪਾਸੇ ਛੱਡਤਾ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਦੱਸ ਹੁਣ ਦੱਸ। ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ, ਉਹਨੇ ਤਾਂ ਕੱਢਣਾ ਹੀ ਕੱਢਣਾ ਨੁਕਸ। ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ, ਤੈਰਨਾ ਨਹੀਂ ਆਉਂਦਾ ਕਹਿੰਦਾ।
Subscribe to One India channel and never miss an update.